ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜਿਨ੍ਹਾਂ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ। ਸਾਧ ਸੰਗਤ ਜੀ, ਤੁਹਾਡੀ ਰਸੋਈ ਵਿੱਚ ਨਮਕ ਅਤੇ ਫਿਟਕਰੀ ਦੋਵੇਂ ਹੀ ਤੁਹਾਡੇ ਜੀਵਨ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਬਹੁਤ ਹੀ ਕਾਰਗਰ ਹਨ। ਫਿਟਕਰੀ ਵੀ ਆਪਣੇ ਆਪ ਵਿੱਚ ਇੰਨੀ ਕਾਰਗਰ ਹੈ ਕਿ ਇਸ ਦੇ ਬਹੁਤ ਸਾਰੇ ਛੋਟੇ-ਛੋਟੇ ਉਪਾਅ ਹਨ, ਜਿਸ ਨਾਲ ਤੁਹਾਨੂੰ ਤੁਰੰਤ ਹੀ ਚਮਤਕਾਰ ਦਿਖਦਾ ਹੈ, ਲਾਭ ਦਿਖਣ ਲੱਗ ਜਾਂਦਾ ਹੈ। ਉਸੇ ਹੀ ਤਰ੍ਹਾਂ ਨਮਕ ਦੇ ਵੀ ਉਪਾਅ ਹਨ ਜੋ ਕਾਰਗਰ ਹਨ, ਚਮਤਕਾਰੀ ਹਨ। ਖਾਸ ਤੌਰ ਤੇ ਜੇਕਰ ਇਹਨਾਂ ਦੋਹਾਂ ਚੀਜ਼ਾਂ ਦੇ ਉਪਾਅ ਸ਼ਨੀਵਾਰ ਜਾਂ ਫਿਰ ਮੰਗਲਵਾਰ ਨੂੰ ਕੀਤੇ ਜਾਣ ਤਾਂ ਤੁਰੰਤ ਲਾਭ ਮਿਲਦਾ ਹੈ। ਸਾਧ ਸੰਗਤ ਜੀ, ਅੱਜ ਦਾ ਸਾਡਾ ਉਪਾਅ ਉਹਨਾਂ ਮਾਤਾ ਪਿਤਾ ਦੇ ਲਈ ਹੈ ਜੋ ਇਹ ਸੋਚਦੇ ਹਨ ਕਿ ਪਤਾ ਨਹੀਂ ਬੱਚਿਆਂ ਦਾ ਵਿਆਹ ਹੋਵੇਗਾ ਜਾਂ ਨਹੀਂ। ਉਹਨਾਂ ਦੇ ਬੱਚਿਆਂ ਲਈ ਵੀ ਹੈ ਜੋ ਇਹ ਸੋਚਦੇ ਹਨ ਕਿ ਸਾਡੀ ਉਮਰ ਨਿਕਲਦੀ ਜਾ ਰਹੀ ਹੈ, ਰਿਸ਼ਤਾ ਵਗੈਰਾ ਕੁਝ ਹੋ ਨਹੀਂ ਰਿਹਾ ਅਤੇ ਕੀ ਕਰੀਏ। ਪੂਰੀ ਤਰ੍ਹਾਂ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੇ ਹਨ। ਕਈ ਵਾਰ ਆਪਣੇ ਕੈਰੀਅਰ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਹਨ, ਕਈ ਵਾਰ ਜ਼ਿੰਮੇਵਾਰੀਆਂ ਨੂੰ ਲੈ ਕੇ ਦੁਖੀ ਰਹਿੰਦੇ ਹਨ ਅਤੇ ਕਈ ਵਾਰ ਵਿਆਹ ਸ਼ਾਦੀ ਨੂੰ ਲੈ ਕੇ ਵੀ ਪਰੇਸ਼ਾਨ ਰਹਿੰਦੇ ਹਨ। ਤਾਂ ਅਜਿਹੇ ਵਿੱਚ ਅੱਜ ਦਾ ਸਾਡਾ ਉਪਾਅ ਬਹੁਤ ਹੀ ਕਾਰਗਰ ਉਪਾਅ ਹੈ। ਬਿਨਾਂ ਕਿਸੇ ਪੂਜਾ ਪਾਠ ਦੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਛੋਟੇ ਜਿਹੇ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ। ਤਾਂ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਸ਼ਨੀਵਾਰ ਦੇ ਦਿਨ ਕੀ ਕਰਨਾ ਹੋਵੇਗਾ? ਦੇਖੋ, ਜੇਕਰ ਤੁਹਾਡੇ ਜੀਵਨ ਵਿੱਚ ਵਿਆਹ ਨੂੰ ਲੈ ਕੇ ਪਰੇਸ਼ਾਨੀਆਂ ਆ ਰਹੀਆਂ ਹਨ, ਜੇਕਰ ਹੋਰ ਵੀ ਕੋਈ ਪਰੇਸ਼ਾਨੀ ਹੈ ਤੁਹਾਡੇ ਜੀਵਨ ਦੀ, ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਹੈ, ਮਾਤਾ ਪਿਤਾ ਦੇ ਜੀਵਨ ਵਿੱਚ ਵੀ ਹੋ ਸਕਦੀ ਹੈ ਅਤੇ ਬੱਚਿਆਂ ਦੇ ਜੀਵਨ ਵਿੱਚ ਵੀ ਹੋ ਸਕਦੀ ਹੈ, ਕੋਈ ਵੀ ਪਰੇਸ਼ਾਨੀ ਹੋਵੇ, ਸ਼ਨੀਵਾਰ ਦੇ ਦਿਨ ਇਹ ਜੋ ਕੰਮ ਹੈ ਅੱਜ ਅਸੀਂ ਦੱਸਣ ਵਾਲੇ ਹਾਂ, ਇਸ ਨੂੰ ਤੁਸੀਂ ਅਜਮਾ ਕੇ ਦੇਖ ਲੈਣਾ, ਇੱਕ ਵਾਰ ਕਰਕੇ ਦੇਖ ਲੈਣਾ। ਹੁਣ ਤੱਕ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਵੀ ਇਸ ਨੂੰ ਅਜਮਾਇਆ ਹੈ, ਉਹਨਾਂ ਨੂੰ ਇਸ ਦਾ ਰਿਜ਼ਲਟ ਬਹੁਤ ਹੀ ਵਧੀਆ ਮਿਲਿਆ ਹੈ।
ਕਿਉਂਕਿ ਸ਼ਨੀਵਾਰ ਦੇ ਦਿਨ ਜੋ ਕੀਤੇ ਜਾਂਦੇ ਉਪਾਅ ਹਨ, ਉਹ ਚਮਤਕਾਰੀ ਉਪਾਅ ਹੁੰਦੇ ਹਨ, ਬਿਲਕੁਲ ਇੱਕਦਮ ਸਟੀਕ ਹੁੰਦੇ ਹਨ। ਤੁਸੀਂ ਜਿਵੇਂ ਕਿ ਦੇਖ ਲਿਆ, ਨਮਕ ਦਾ ਉਪਾਅ ਹੈ। ਨਮਕ ਜੋ ਤੁਸੀਂ ਕਿਚਨ ਦੇ ਵਿੱਚ ਵਰਤਦੇ ਹੋ, ਵੈਸੇ ਤੁਹਾਨੂੰ ਇਹ ਕਹਿਣਾ ਚਾਹਾਂਗੇ ਕਿ ਜਦੋਂ ਵੀ ਤੁਸੀਂ ਨਮਕ ਦਾ ਉਪਾਅ ਕਰੋ, ਕਿਚਨ ਦਾ ਨਮਕ ਲੈ ਸਕਦੇ ਹੋ। ਜੇਕਰ ਕਿਚਨ ਦੇ ਵਿੱਚ ਨਹੀਂ ਹੈ ਤਾਂ ਹੋਰ ਥਾਂ ਤੋਂ ਵੀ ਤੁਸੀਂ ਬਾਜ਼ਾਰ ਤੋਂ ਵੀ ਮੋਟਾ ਨਮਕ ਹੁੰਦਾ ਹੈ, ਉਹ ਲਿਆ ਸਕਦੇ ਹੋ, ਜਿਸ ਨੂੰ ਖਾਰਾ ਨਮਕ ਵੀ ਕਹਿੰਦੇ ਹਨ। ਸਾਬਤ ਨਮਕ ਹੁੰਦਾ ਹੈ, ਉਸ ਦਾ ਜੇਕਰ ਤੁਸੀਂ ਉਪਾਅ ਕਰਦੇ ਹੋ ਤਾਂ ਬਹੁਤ ਜਲਦੀ ਉਸ ਦੇ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲਦੇ ਹਨ। ਪਰ ਜੇਕਰ ਤੁਹਾਨੂੰ ਨਮਕ ਨਹੀਂ ਮਿਲਦਾ ਤਾਂ ਅਸੀਂ ਉਪਾਅ ਨਾ ਕਰੀਏ, ਅਜਿਹਾ ਨਹੀਂ ਕਰਨਾ, ਅਜਿਹਾ ਨਹੀਂ ਹੋਣਾ ਚਾਹੀਦਾ। ਤੁਸੀਂ ਫਿਰ ਜੋ ਘਰ ਵਿੱਚ ਨਮਕ ਹੁੰਦਾ ਹੈ, ਉਸੇ ਨਾਲ ਉਪਾਅ ਕਰ ਸਕਦੇ ਹੋ। ਥੋੜ੍ਹਾ ਜਿਹਾ ਨਮਕ ਲਵੋ, ਦੋ ਮੁੱਠੀ ਨਮਕ ਹੋਣਾ ਚਾਹੀਦਾ ਹੈ ਤੁਹਾਡੇ ਕੋਲ। ਕੋਸ਼ਿਸ਼ ਕਰੋ ਕਿ ਸਾਬਤ ਨਮਕ ਬਾਜ਼ਾਰ ਤੋਂ ਮੰਗਵਾ ਲਓ ਅਤੇ ਤੁਸੀਂ ਮੰਨ ਲਓ ਕਿ ਕੋਈ ਲਿਆ ਕੇ ਦੇਣ ਵਾਲਾ ਨਾ ਹੋਵੇ ਤਾਂ ਫਿਰ ਇਹ ਦੂਜਾ ਨਮਕ ਹੁੰਦਾ ਹੈ ਤੁਹਾਡੀ ਕਿਚਨ ਵਿੱਚ ਖਾਣ ਵਾਲਾ, ਇਹ ਵੀ ਲੈ ਸਕਦੇ ਹੋ। ਦੂਜੀ ਗੱਲ ਕਿ ਇਸ ਉਪਾਅ ਨੂੰ ਕਰਨਾ ਸ਼ਾਮ ਨੂੰ ਹੈ, ਸੂਰਜ ਡੁੱਬਣ ਤੋਂ ਬਾਅਦ ਸੰਧਿਆ ਕਾਲ ਦੇ ਵਿੱਚ ਸ਼ਨੀਵਾਰ ਦੇ ਦਿਨ ਸ਼ਾਮ ਨੂੰ ਕਰਨਾ ਹੈ ਇਸ ਉਪਾਅ ਨੂੰ। ਇਸ ਉਪਾਅ ਨੂੰ ਮਾਤਾ ਪਿਤਾ ਵੀ ਕਰ ਸਕਦੇ ਹਨ, ਬੱਚੇ ਖੁਦ ਵੀ ਕਰ ਸਕਦੇ ਹਨ। ਤੁਹਾਨੂੰ ਇਸ ਉਪਾਅ ਨੂੰ ਕਿਸੇ ਵੀ ਸ਼ਨੀਵਾਰ ਨੂੰ ਕਰਨਾ ਹੋਵੇਗਾ, ਕਿਸੇ ਵੀ ਸ਼ਨੀਵਾਰ ਤੋਂ ਇਸ ਨੂੰ ਕਰ ਲਓ। ਤੁਹਾਨੂੰ ਜ਼ਰੂਰੀ ਨਹੀਂ ਕਿ ਇਹ ਸ਼ਨੀਵਾਰ ਜਾਂ ਉਹ ਸ਼ਨੀਵਾਰ, ਸ਼ੁਕਲ ਪੱਖ ਦਾ, ਕ੍ਰਿਸ਼ਨ ਪੱਖ ਦਾ, ਅਜਿਹਾ ਕੁਝ ਨਹੀਂ ਸੋਚਣਾ ਹੈ। ਜੋ ਵੀ ਸ਼ਨੀਵਾਰ ਤੁਹਾਨੂੰ ਸਹੀ ਲੱਗੇ, ਤੁਹਾਡੇ ਕੋਲ ਨਮਕ ਹੋਵੇ, ਤੁਹਾਡੇ ਕੋਲ ਸਾਰੇ ਸਮੇਂ ਸਾਰੀਆਂ ਚੀਜ਼ਾਂ ਹੋਣ, ਉਸ ਵਕਤ ਵਿੱਚ ਤੁਸੀਂ ਇਸ ਉਪਾਅ ਨੂੰ ਕਰ ਲਵੋ। ਅਤੇ ਦੋ ਮੁੱਠੀ ਨਮਕ ਲੈਣ ਤੋਂ ਬਾਅਦ ਸੰਧਿਆ ਕਾਲ ਵਿੱਚ ਜਿਵੇਂ ਹੀ ਸੂਰਜ ਡੁੱਬ ਜਾਵੇ, ਉਸ ਤੋਂ ਬਾਅਦ ਤੁਹਾਨੂੰ ਇਹ ਨਮਕ ਲੈ ਲੈਣਾ ਹੈ ਹਥੇਲੀ ਵਿੱਚ। ਦੋਵਾਂ ਹਥੇਲੀਆਂ ਦੇ ਵਿੱਚ ਇਸ ਨਮਕ ਨੂੰ ਲੈ ਲਓ। ਮਾਤਾ ਪਿਤਾ ਹੋਣ ਤਾਂ ਬੱਚਿਆਂ ਦੇ ਵਿਆਹ ਦੀ ਕਾਮਨਾ ਬੋਲਦੇ ਹੋਏ ਹਥੇਲੀਆਂ ਵਿੱਚ ਲੈ ਲੈਣ ਨਮਕ। ਦੋਵਾਂ ਹੱਥਾਂ ਦੇ ਵਿੱਚ ਨਮਕ ਲੈ ਕੇ ਇੱਕ ਵਾਰ ਤੁਹਾਨੂੰ ਨਮਕ ਲੈਣਾ ਹੈ। ਉਸ ਤੋਂ ਬਾਅਦ ਤੋਂ ਬੱਚੇ ਹੋਣ ਤਾਂ ਆਪਣੇ ਵਿਆਹ ਦੀ ਕਾਮਨਾ ਕਰਨ। ਵਿਆਹ ਦੀ ਕਾਮਨਾ ਤੁਹਾਨੂੰ ਕਰਨੀ ਹੈ ਬੱਚਿਆਂ ਦੇ ਵਿਆਹ ਦੀ। ਤੁਹਾਡੇ ਜਿੱਥੇ ਤੁਹਾਡੀ ਪੱਛਮ ਦਿਸ਼ਾ ਹੋਵੇ, ਉੱਥੇ ਖੜ੍ਹੇ ਹੋ ਕੇ ਉਸ ਦਿਸ਼ਾ ਵਿੱਚ, ਭਾਵ ਕਿ ਉਸ ਦਿਸ਼ਾ ਵੱਲ ਮੂੰਹ ਕਰਕੇ ਖੜ੍ਹੇ ਹੋ ਜਾਓ।
ਹੱਥਾਂ ਦੇ ਵਿੱਚ ਨਮਕ ਲੈ ਕੇ ਅਤੇ ਪੱਛਮ ਦਿਸ਼ਾ ਦੀ ਤਰਫ ਮੂੰਹ ਕਰਕੇ ਤੁਸੀਂ ਮਨ ਹੀ ਮਨ ਬੱਚਿਆਂ ਦੇ ਵਿਆਹ ਦੀ ਕਾਮਨਾ ਕਰਦੇ ਹੋਏ ਉਹਨਾਂ ਦੇ ਜੀਵਨ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਰੁਕਾਵਟ ਆਈ ਹੋਈ ਹੈ, ਗ੍ਰਹਿ ਦੋਸ਼ ਨੂੰ ਲੈ ਕੇ, ਪਿੱਤਰ ਦੋਸ਼ ਨੂੰ ਲੈ ਕੇ ਜਾਂ ਫਿਰ ਨਜ਼ਰ ਦੋਸ਼ ਨੂੰ ਲੈ ਕੇ ਜਾਂ ਕੁੰਡਲੀ ਵਿੱਚ ਕਿਸੇ ਪ੍ਰਕਾਰ ਦੇ ਕੋਈ ਦੁਸ਼ਟ ਗ੍ਰਹਿ ਤੁਹਾਡੇ ਬੱਚਿਆਂ ਦੀ ਜਨਮ ਕੁੰਡਲੀ ਵਿੱਚ ਪਰੇਸ਼ਾਨ ਕਰ ਰਹੇ ਹਨ, ਤਾਂ ਤੁਸੀਂ ਪ੍ਰਾਰਥਨਾ ਕਰੋ ਕਿ ਉਹ ਸਭ ਦੂਰ ਹੋ ਜਾਣ। ਪੱਛਮ ਦੀ ਤਰਫ ਮੂੰਹ ਕਰਦੇ ਹੋਏ ਇਹ ਚੀਜ਼ ਤੁਸੀਂ ਬੋਲਦੇ ਹੋ। ਦੋ ਮਿੰਟ, ਤਿੰਨ ਮਿੰਟ ਮਨ ਵਿੱਚ ਸ਼ਰਧਾ ਦੇ ਨਾਲ ਇਸ ਨੂੰ ਕਹੋ। ਜੇਕਰ ਪੱਛਮ ਦਿਸ਼ਾ ਦੀ ਤਰਫ ਤੁਸੀਂ ਬਾਲਾ ਜੀ ਮਹਾਰਾਜ ਦਾ ਜਾਂ ਸ਼ਨੀ ਭਗਵਾਨ ਦਾ ਮਨ ਦੇ ਵਿੱਚ ਥੋੜ੍ਹਾ ਜਿਹਾ ਧਿਆਨ ਧਰ ਲਓ। ਹਾਲਾਂਕਿ ਤੁਹਾਨੂੰ ਕੋਈ ਪੂਜਾ ਘਰ ਵਿੱਚ ਬੈਠਣ ਲਈ ਜਾਂ ਤੁਹਾਨੂੰ ਕਿਸੇ ਪ੍ਰਕਾਰ ਦੇ ਕੋਈ ਆਸਣ ਵਿਛਾ ਕੇ ਬੈਠਣ ਲਈ ਨਹੀਂ ਕਿਹਾ ਜਾਏਗਾ। ਤੁਸੀਂ ਸਿਰਫ ਉਧਰ ਨੂੰ ਮੂੰਹ ਕਰਕੇ ਮਨ ਵਿੱਚ ਸ਼ਨੀ ਭਗਵਾਨ ਦਾ ਜਾਂ ਹਨੂੰਮਾਨ ਜੀ ਦਾ ਵਿਚਾਰ ਲਿਆਉਂਦੇ ਹੋਏ ਤੁਸੀਂ ਮਨ ਹੀ ਮਨ ਕਾਮਨਾ ਕਰ ਲਓ ਬੱਚਿਆਂ ਦੇ ਵਿਆਹ ਦੀ, ਹਰ ਪ੍ਰਕਾਰ ਦਾ ਦੋਸ਼ ਸਮਾਪਤ ਕਰਨ ਲਈ, ਬੱਚਿਆਂ ਦੇ ਤੁਰੰਤ ਵਿਆਹ ਯੋਗ ਬਣਨ ਅਤੇ ਛੇਤੀ ਵਿਆਹ ਰੱਖਿਆ ਜਾਵੇ। ਇਸ ਦੀ ਪ੍ਰਾਰਥਨਾ ਕਰਨ ਤੋਂ ਬਾਅਦ ਤੁਸੀਂ ਇਸ ਨਮਕ ਨੂੰ ਲੈ ਕੇ ਜਾਓ ਆਪਣੇ ਵਾਸ਼ ਬੇਸਿਨ ਦੇ ਕੋਲ। ਵਾਸ਼ ਬੇਸਿਨ ਦੇ ਕੋਲ ਆਉਣ ਤੋਂ ਬਾਅਦ ਤੁਸੀਂ ਇਸ ਨਮਕ ਨੂੰ ਜੋ ਤੁਹਾਡੀਆਂ ਦੋਵਾਂ ਹਥੇਲੀਆਂ ਦੇ ਵਿੱਚ ਹੈ, ਇਸ ਨੂੰ ਦੋਵਾਂ ਹੱਥਾਂ ਵਿੱਚ ਅਲੱਗ-ਅਲੱਗ ਕਰ ਲਓ। ਅੱਧਾ ਅੱਧਾ ਇਸ ਨੂੰ ਅਲੱਗ-ਅਲੱਗ ਕਰ ਲਓ ਅਤੇ ਅੱਧਾ ਅਲੱਗ ਕਰਨ ਤੋਂ ਬਾਅਦ ਯਾਨੀ ਕਿ ਦੋ ਹੱਥਾਂ ਵਿੱਚ ਆ ਜਾਵੇਗਾ ਅਤੇ ਦੋਵਾਂ ਹੱਥਾਂ ਦੀਆਂ ਮੁੱਠੀਆਂ ਬੰਦ ਕਰ ਲਓ ਅਤੇ ਮੁੱਠੀਆਂ ਬੰਦ ਕਰਨ ਤੋਂ ਬਾਅਦ ਤੁਸੀਂ ਇੱਥੇ ਖੜ੍ਹੇ ਰਹਿ ਕੇ ਪੰਜ ਸੱਤ ਸੈਕਿੰਡ ਇਸ ਮੁੱਠੀ ਨੂੰ ਬੰਦ ਰੱਖੋ, ਯਾਨੀ ਕਿ ਨਮਕ ਨੂੰ ਤੁਹਾਡੀਆਂ ਮੁੱਠੀਆਂ ਵਿੱਚ ਬੰਦ ਰੱਖਣਾ ਹੈ। ਜਿਵੇਂ ਹੀ ਪੰਜ ਸੱਤ ਸੈਕਿੰਡ ਹੋ ਜਾਣਗੇ, ਯਾਨੀ ਕਿ ਤੁਹਾਡੀ ਮੁੱਠੀ ਵਿੱਚ ਇਹ ਨਮਕ ਥੋੜ੍ਹਾ ਗਿੱਲਾ ਪਸੀਨਾ ਗਿੱਲਾ ਪਸੀਨੇ ਵਾਲਾ ਜਿਹਾ ਹੋ ਜਾਵੇਗਾ, ਤੁਹਾਡੀਆਂ ਹਥੇਲੀਆਂ ਵਿੱਚ ਲੱਗ ਜਾਵੇਗਾ। ਹੁਣ ਇਸ ਨਮਕ ਨੂੰ ਪਹਿਲਾਂ ਛੱਡੋ ਵਾਸ਼ ਬੇਸਿਨ ਦੇ ਵਿੱਚ। ਪਹਿਲਾਂ ਪਾਣੀ ਛੱਡਣਾ ਹੈ, ਨਮਕ ਤੁਹਾਨੂੰ ਬਾਅਦ ਦੇ ਵਿੱਚ ਛੱਡਣਾ ਹੈ। ਪਹਿਲਾਂ ਪਾਣੀ ਛੱਡ ਦਿਓ। ਪਾਣੀ ਛੱਡ ਕੇ ਹੁਣ ਮੁੱਠੀਆਂ ਖੋਲ੍ਹ ਕੇ ਅਤੇ ਹੌਲੀ ਹੌਲੀ ਦੋਵਾਂ ਹੱਥਾਂ ਤੋਂ ਇੱਕ ਸਾਥ ਨਮਕ ਉਸ ਵਿੱਚ ਛੱਡਣਾ ਸ਼ੁਰੂ ਕਰ ਦਿਓ। ਹੌਲੀ ਹੌਲੀ ਨਮਕ ਹੱਥਾਂ ਤੋਂ ਫਿਸਲ ਕੇ ਵਹਿੰਦੇ ਹੋਏ ਪਾਣੀ ਦੇ ਨਾਲ ਜਾਂਦਾ ਰਹੇ ਅਤੇ ਤੁਹਾਡੀਆਂ ਹਥੇਲੀਆਂ ਤੋਂ ਇੱਕਦਮ ਤੋਂ ਨਹੀਂ ਡਿੱਗਣਾ ਚਾਹੀਦਾ ਨਮਕ। ਹੌਲੀ ਹੌਲੀ ਨਮਕ ਜਾਣਾ ਚਾਹੀਦਾ ਹੈ ਦੋਵਾਂ ਹੱਥਾਂ ਤੋਂ ਅਤੇ ਵਾਸ਼ ਬੇਸਿਨ ਦੇ ਵਿੱਚ ਪਾਣੀ ਉਨੀ ਦੇਰ ਚੱਲਦਾ ਰਹੇ ਜਿੰਨੀ ਦੇਰ ਤੁਹਾਡੇ ਹੱਥਾਂ ਦਾ ਨਮਕ ਖਤਮ ਨਾ ਹੋ ਜਾਵੇ। ਜਿਵੇਂ ਹੀ ਤੁਹਾਡੀਆਂ ਹਥੇਲੀਆਂ ਤੋਂ ਨਮਕ ਹੌਲੀ ਹੌਲੀ ਜਾਂਦੇ ਹੋਏ ਖਤਮ ਹੋ ਜਾਵੇ, ਦੋਵਾਂ ਹਥੇਲੀਆਂ ਨੂੰ ਧੋ ਲਓ ਅਤੇ ਤੁਹਾਡੇ ਹੱਥ, ਪੈਰ, ਮੂੰਹ ਵੀ ਧੋ ਲਓ। ਬਸ ਇੰਨਾ ਜਿਹਾ ਕੰਮ ਤੁਹਾਨੂੰ ਕਰਨਾ ਹੈ ਅਤੇ ਬੱਚੇ ਦੇ ਬਾਰੇ ਵਿੱਚ ਸੋਚਦੇ ਹੋਏ ਬੱਚੇ ਦੇ ਨਾਮ ਤੋਂ ਪੱਛਮ ਦਿਸ਼ਾ ਦੀ ਤਰਫ ਮੂੰਹ ਕਰਕੇ ਉਸ ਦੇ ਵਿਆਹ ਦੀ ਕਾਮਨਾ ਕਰਦੇ ਹੋਏ ਇਹ ਕੰਮ ਤੁਹਾਨੂੰ ਕਰਨਾ ਹੈ। ਇਹ ਬੱਚੇ ਖੁਦ ਵੀ ਕਰ ਸਕਦੇ ਹਨ ਅਤੇ ਮਾਤਾ ਪਿਤਾ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਹੁਣ ਗੱਲ ਕਰ ਲੈਂਦੇ ਹਾਂ ਕਿ ਇਸ ਉਪਾਅ ਨੂੰ ਇੱਕ ਸ਼ਨੀਵਾਰ ਹੀ ਕਰਨਾ ਹੈ। ਤੁਸੀਂ ਇਸ ਉਪਾਅ ਨੂੰ ਜਾਂ ਤਾਂ ਤਿੰਨ ਸ਼ਨੀਵਾਰ ਕਰਿਓ, ਯਾਨੀ ਕਿ ਇੱਕ ਸ਼ਨੀਵਾਰ ਫਿਰ ਆਏਗਾ ਉਸ ਦਿਨ ਕਰਿਓ, ਫਿਰ ਆਏਗਾ ਉਸ ਦਿਨ ਕਰਿਓ। ਤਿੰਨ ਸ਼ਨੀਵਾਰ ਲਗਾਤਾਰ ਕਰਿਓ, ਨਹੀਂ ਤਾਂ ਲਗਾਤਾਰ ਤਿੰਨ ਦਿਨ ਕਰ ਦਿਓ, ਯਾਨੀ ਕਿ ਸ਼ਨੀਵਾਰ, ਐਤਵਾਰ ਅਤੇ ਸੋਮਵਾਰ। ਤਿੰਨ ਦਿਨ ਇਸ ਪ੍ਰਕਾਰ ਨਾਲ ਕਰ ਦਿਓ ਜੋ ਤੁਹਾਨੂੰ ਸਹੀ ਲੱਗੇ, ਯਾਨੀ ਕਿ ਤਿੰਨ ਦਿਨ ਲਗਾਤਾਰ ਇਸ ਉਪਾਅ ਨੂੰ ਕਰਨਾ ਹੋਵੇਗਾ। ਅਤੇ ਜੇਕਰ ਤੁਹਾਨੂੰ ਸਹੀ ਨਹੀਂ ਲੱਗਦਾ ਲਗਾਤਾਰ, ਤਾਂ ਤੁਸੀਂ ਇੱਕ ਇੱਕ ਸ਼ਨੀਵਾਰ ਕਰਕੇ ਤਿੰਨ ਸ਼ਨੀਵਾਰ ਤੱਕ ਇਸ ਉਪਾਅ ਨੂੰ ਕਰ ਲਓ। ਤੁਸੀਂ ਕਰਕੇ ਦੇਖਿਓ, ਇਹ ਤਿੰਨ ਸ਼ਨੀਵਾਰ ਵਿੱਚ ਤੁਹਾਡੇ ਬੱਚਿਆਂ ਦੇ ਵਿਆਹ ਵਿਆਹ ਹੀ ਨਹੀਂ, ਬੱਚਿਆਂ ਦਾ ਕੈਰੀਅਰ, ਉਹਨਾਂ ਦੀ ਅਰਨਿੰਗ, ਉਹਨਾਂ ਦਾ ਹਰ ਪ੍ਰਕਾਰ ਦਾ ਜੋ ਕਸ਼ਟ ਹੈ, ਦੁੱਖ ਹੈ, ਤੁਹਾਡੇ ਜੀਵਨ ਦਾ ਕਸ਼ਟ ਦੁੱਖ ਹੈ, ਸਭ ਇੱਕੋ ਸਾਥ ਹੀ ਦੂਰ ਹੋ ਜਾਣਗੇ। ਇਹ ਇੱਕ ਤਰ੍ਹਾਂ ਨਾਲ ਅਚੂਕ ਉਪਾਅ ਹੈ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਲਿਖਣਾ ਨਾ ਭੁੱਲਣਾ ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।